ਬ੍ਰੇਕ ਤੋਂ ਬਾਅਦ ਫਿਰ ਇੱਕ ਵਾਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਹਲਕਾ ਕੇਂਦਰੀ ਇਲਾਕੇ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਚੁੱਕੇ ਹਨ। ਗੱਲ ਕਰੀਏ ਹਲਕਾ ਕੇਂਦਰੀ ਅਧੀਨ ਆਉਂਦੇ ਇਲਾਕੇ ਫਤਿਹ ਸਿੰਘ ਕਲੋਨੀ ਦੀ ਤਾਂ ਇੱਥੇ ਸੀਵਰੇਜ ਜਾਮ, ਸਟਰੀਟ ਲਾਈਟ ਬੰਦ ਹੋਣ ਕਾਰਨ ਲੋਕ ਬਹੁਤ ਪਰੇਸ਼ਾਨ ਹਨ। ਗੱਲਬਾਤ ਕਰਦਿਆਂ ਹੋਇਆਂ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜੋ ਵੀ ਇਲਾਕੇ ਦੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਵਾਉਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਜਾਮ ਹੈ, ਜਿਸ ਨਾਲ ਗੰਦਾ ਪਾਣੀ ਸੜਕਾਂ ਤੇ ਖੜਾ ਹੈ ਅਤੇ ਉਸ ਉੱਪਰ ਮੱਛਰ ਮੱਖੀਆਂ ਦੀ ਭਰਮਾਰ ਹੈ, ਜਿਸ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ।
ਫਤਿਹ ਸਿੰਘ ਕਲੋਨੀ ਦੇ ਵਿੱਚ ਅਸੀਂ ਖੜ੍ਹੇ ਹਾਂ, ਪੰਜ ਨੰਬਰ ਗਲੀ ਦੇ ਵਿੱਚ। ਉੱਥੋਂ ਦੀ ਕੰਪਲੇਂਟਾਂ ਸਾਡੀਆਂ ਭੈਣਾਂ ਦੀਆਂ ਬੜੀਆਂ ਕੰਪਲੇਂਟਾਂ ਆਈਆਂ। ਅਸੀਂ ਚੱਲ ਕੇ ਇੱਥੇ ਆਏ ਹਾਂ, ਕੀ ਪ੍ਰੋਬਲਮ ਹੈ? ਕੌਂਸਲਰ ਸਾਹਿਬ ਸਾਡੇ ਨਾਲ ਆਏ ਆ। ਉਹ ਹਰ ਜਗ੍ਹਾ ਸਾਡੇ ਕੌਂਸਲਰ ਜਿਹੜੇ ਆਪਣਾ ਇਕਵੰਜਾ ਨੰਬਰ ਵਾਰਡ ਦੇ ਕਮਲ ਭਲਵਾਨ ਹਰੀ, ਉਹ ਸਾਰੇ ਕੰਮ ਕਰਾਉਂਦੇ ਆ। ਪਰ ਜਦੋਂ ਇਹ ਗੱਡੀਆਂ ਮੰਗਾਉਂਦੇ ਆ, ਪਿੱਛੋਂ ਜਾ ਕੇ ਗੱਡੀਆਂ ਕਹਿੰਦੇ ਆ, ਇਹਨਾਂ ਦੇ ਹੱਥ ਰੋਕੇ ਜਾਂਦੇ ਪਏ ਆ। ਇਹਨਾਂ ਦੇ ਹੱਥ ਕਿਉਂ ਰੋਕੇ ਜਾਂਦੇ ਆ? ਕਿ ਇਹਨਾਂ ਦੀ ਸਰਕਾਰ ਨਹੀਂ ਜੀ ਆਪਣੀ। ਸਰਕਾਰ ਜਿਨ੍ਹਾਂ ਦੀ ਉਹਨਾਂ ਦੀ ਆਪਣੀ ਆ, ਉਹ ਇੱਥੇ ਵੜਦੇ ਨਹੀਂ ਆ। ਇਹਨਾਂ ਤੱਕ ਵਿਕਾਸ ਸੋਨੀ ਸੀ, ਇਹ ਇਲਾਕਾ ਸੁਥਰਾ ਸਾਫ ਸੁਥਰਾ ਬਣਿਆ ਹੋਇਆ ਸੀ। ਅੱਜ ਭੈਣੀਆਂ ਸਾਡੀਆਂ ਭੈਣਾਂ ਨੂੰ ਇੰਨੀ ਕੁ ਪ੍ਰੋਬਲਮ ਆ ਰਹੀ ਹੈ ਕਿ ਬੱਚੇ ਬਿਮਾਰ ਪੈ ਰਹੇ ਆ, ਕਿਉਂਕਿ ਬੱਚੇ ਬਿਮਾਰ ਪੈ ਰਹੇ ਆ। ਇਹਨਾਂ ਨੂੰ ਪੁੱਛ ਕੇ ਦੇਖੋ ਕਿ ਕਿਸ ਘਰ 'ਚ ਰਾਤੀ ਸੌਂਦੇ ਆ, ਮੱਛਰ, ਇੰਨੀ ਸਮੈਲ ਆਉਂਦੀ ਆ, ਰੋਟੀ ਬਾਰੀ ਲਾਗੇ ਰੋਟੀ ਖਾਂਦੀ ਹੋਣਗੇ ਤਦ ਸਮੈਲ ਆਉਂਦੀ ਆ। ਇਸ ਕਰਕੇ ਸਾਡੇ ਅੱਗੇ ਆਈ ਹੱਥ ਜੋੜ ਕੇ ਬੇਨਤੀ ਕਰਨੇ, ਗੁਪਤਾ ਜੀ, ਕਦੀ ਗਲੀਆਂ 'ਚ ਤੇ ਆ ਕੇ ਵੇਖੋ। ਇੱਕ ਵਿਕਾਸ ਸੋਨੀ ਚੌਵੀ ਘੰਟੇ ਕਲੋਨੀਆਂ ਵਿੱਚ ਰਹਿੰਦਾ ਸੀ, ਚੌਵੀ ਘੰਟੇ। ਇੱਕ ਕਮਲ ਭਲਵਾਨ ਜੀ ਅੱਜ ਵੀ ਸਾਡੇ ਨਾਲ ਆਏ ਆ, ਮੌਜੂਦਾ ਆਏ ਆ, ਆਈ ਉਹਨਾਂ ਚੱਲ ਕੇ ਆਏ ਆ ਕਿ ਉਹ ਹਰ ਜਗ੍ਹਾ ਆਣ ਕੇ ਮੌਕਾ ਵੇਖਦੇ ਗਲੀ ਗਲੀ। ਸਵੇਰੇ ਨੌਂ ਵਜੇ ਆਪਣੇ ਦਫ਼ਤਰ 'ਚ ਬਹਿ ਜਾਂਦੇ ਆ, ਰਾਤੀ ਅੱਠ ਵਜੇ ਜਾਂਦੇ ਆ। ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਇਹ ਹੱਲ ਕਰਦੇ ਆ।
ਕੋ ਵਾਰਡ ਨੰਬਰ ਇਕਵੰਜਾ, ਮੈਂ ਕੌਂਸਲਰ ਕਮਲ ਭਵਾਨ। ਇਹਨਾਂ ਨੇ ਸਾਰਿਆਂ ਨੇ ਮੀਡੀਆ ਵਾਲਿਆਂ ਨੂੰ ਸੱਦਿਆ, ਇਹਨਾਂ ਦੀਆਂ ਪਰੇਸ਼ਾਨੀਆਂ ਬਹੁਤ ਤੇ ਮੌਕੇ ਤੇ ਮੈਂ ਵੀ ਆਇਆ, ਪਰੇਸ਼ਾਨੀਆਂ ਸੁਣੀਆਂ ਵੀ ਆ, ਦੇਖੀਆਂ ਵੀ ਆ। ਹਾਲਾਤ ਵੈਸੇ ਵੀ ਮਾੜੇ ਆ। ਸੀਵਰੇਜ ਵੱਲ ਵੇਖੋ ਭਰੇ ਪਏ, ਨਾਲੀਆਂ ਭਰੀਆਂ, ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ। ਨਾ ਤੇ ਸਾਡੇ ਐਮ ਐਲ ਏ ਸਾਹਿਬ ਨੇ ਕਦੀ ਕੁਛ ਆ ਕੇ ਫੇਰਾ ਮਾਰਿਆ ਤੇ ਨਾ ਕਦੀ ਕੁਛ ਵੇਖਿਆ ਕਿ ਜਨਤਾ ਕਿਸ ਤਰ੍ਹਾਂ ਰਹਿੰਦੀ ਹੈ, ਕਿਸ ਤਰ੍ਹਾਂ ਨਹੀਂ ਰਹਿੰਦੀ। ਬਿਮਾਰੀਆਂ ਫੈਲਦੀਆਂ ਪਈਆਂ, ਲੋਕੀ ਪਰੇਸ਼ਾਨ ਹੈ। ਮੈਂ ਇੰਨੀ ਹੀ ਗੱਲ ਕਵਾਂਗਾ ਕਿ ਪ੍ਰਸ਼ਾਸਨ ਨੂੰ ਹਰ ਪਾਸੇ ਧਿਆਨ ਰੱਖੋ, ਤੁਸੀਂ ਧਿਆਨ ਨਹੀਂ ਦੇ ਰਹੇ, ਜਨਤਾ ਪਰੇਸ਼ਾਨ ਹੈ, ਬਿਮਾਰੀਆਂ ਨਾਲ ਜੂਝਦੀ ਪਈ ਹੈ। ਅੱਗੇ ਮੰਦੇ ਹਾਲ ਹੈ, ਇੱਕ ਦਿਹਾੜੀਦਾਰ ਬੰਦੇ ਬੰਦੇ ਆ ਸਾਰੇ। ਦੇਖੋ ਜੀ, ਤਿਉਹਾਰ ਤੇ ਜਿਹੜਾ ਕਿ ਖੁਸ਼ੀਆਂ ਭਰਾ ਹੋਵੇ ਸਾਰਿਆਂ ਦੇ ਘਰ, ਬਾਕੀ ਦਿਹਾੜੀਦਾਰ ਬੰਦੇ, ਆਮ ਬੰਦੇ ਦੀ ਜ਼ਿੰਦਗੀ ਬੱਤਰ ਹੋ ਗਈ ਹੈ, ਜਿੰਨੀ ਕੁ ਮਹਿੰਗਾਈ ਕਰਤੀ ਹੈ ਨਾ। ਜੇ ਖੁਸ਼ਹਾਲੀ ਤਾਂ ਤਾਂ ਹੋਏਗੀ ਜੇ ਅਗਰ ਆਮ ਜਨਤਾ ਜੇ ਖੁਸ਼ਹਾਲ ਹੋਏਗੀ, ਕਾਰੋਬਾਰ ਹੋਣਗੇ। ਨਾ ਤਾਂ ਕਾਰੋਬਾਰ ਹੈ, ਨਾ ਤਾਂ ਸਿਹਤ ਵੱਲੋਂ ਸਹੀ ਹੈ। ਇਹ ਬਿਮਾਰ ਸ਼ਮਾਰ ਚੱਲਦੇ, ਅੱਧੇ ਘਰ ਤੇ ਬਿਮਾਰੀਆਂ ਦੇ ਨਾਲ ਮਰ ਜਾਂਦੇ ਨੇ।